ਹਾਂਜੀ ਸਰ ਜੀ।
ਜੈ ਬਾਲਮੀਕੀ, ਹਰ ਹਰ ਬਾਲਮੀਕੀ। ਅੱਜ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਪਵਿੱਤਰ ਨਗਰੀ ਗੁਰੂ ਕੀ ਵਡਾਲੀ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਵਿੱਚ ਮੈਡੀਕਲ ਕੈਂਪ ਮੋਨੂ ਅਰੋੜਾ ਦੇ ਹਸਪੀਟਲ ਵੱਲੋਂ ਲਵਾਇਆ ਗਿਆ, ਜਿਹਦੇ ਵਿੱਚ ਗਰੀਬ ਜਨਤਾ ਨੇ ਬੀਪੀ, ਸ਼ੂਗਰ, ਹਾਰਟ, ਬ੍ਰੇਨ, ਗੋਡਿਆਂ ਗਿੱਟਿਆਂ ਦੀਆਂ ਦਰਦਾਂ ਦੀ ਟ੍ਰੀਟਮੈਂਟ ਚੱਲਦਾ ਪਿਆ। ਚੰਗੇ ਢੰਗ ਦੇ ਨਾਲ ਚੱਲਿਆ ਤੇ ਲਗਭਗ ਇਸ ਵੇਲੇ ਤਾਈਂ 100 ਦੇ ਕਰੀਬ ਲੋਕ ਆ ਗਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਨੂ ਅਰੋੜਾ ਜੀ ਦਾ, ਜਿਨ੍ਹਾਂ ਨੇ ਫ੍ਰੀ ਦਵਾਈਆਂ, ਚੈੱਕਅਪ, ਨਾਲ ਇੱਕ ਬਹੁਤ ਟੌਪ ਡਾਕਟਰ ਲਿਆਏ ਦੇ, ਉਹ ਐਮਡੀ ਆ। ਤੇ ਅਸੀਂ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਹਾਂ, ਹਰ ਮਹੀਨੇ ਆਖਰੀ ਐਤਵਾਰ ਕੋਈ ਨਾ ਕੋਈ ਕੈਂਪ ਚੱਲਦਾ ਰਹੇਗਾ। ਨੈਕਸਟ ਕੈਂਪ ਅਸੀਂ ਅੱਖਾਂ ਦਾ ਤੇ ਐਨਕਾਂ ਦਾ ਲਾਵਾਂਗੇ। ਧੰਨਵਾਦ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।
ਮੈਂ ਅਸ਼ੋਕ ਮਲਹੋਤਰਾ, ਚੇਅਰਮੈਨ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ, ਆਲ ਇੰਡੀਆ ਐਨ.ਜੀ.ਓ. ਰਜਿਸਟਰਡ 2016 ਤੋਂ। ਅਸੀਂ 2016 ਤੋਂ ਲਗਾਤਾਰ ਹੁਣ ਤੱਕ ਕੈਂਪ ਲਗਾਉਂਦੇ ਆ ਰਹੇ ਹਾਂ। ਇਹ ਸਾਡਾ 2000 ਤੋਂ ਉੱਪਰਲਾ ਕੈਂਪ ਹੈ, ਜਿਹੜਾ ਕਿ ਅੱਜ ਸ਼੍ਰੀ ਹਰਕ੍ਰਿਸ਼ਨ ਰਾਏ ਜੀ ਦੀ ਜਨਮ ਸਥਲੀ ਗੁਰੂ ਕੀ ਵਡਾਲੀ ਅੰਮ੍ਰਿਤਸਰ ਦੇ ਵਿੱਚ ਲੱਗਾ ਹੈ। ਮਨੂ ਅਰੋੜਾ ਹਸਪੀਟਲ, ਸੰਨ ਸਾਹਿਬ ਗੁਰਦੁਆਰਾ ਦੇ ਕੋਲ ਇਹਨਾਂ ਦਾ ਹਸਪੀਟਲ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਇਹ ਕੈਂਪ ਲਾਉਣ ਵਿੱਚ ਕਾਮਯਾਬ ਹੋਏ ਹਾਂ। ਤੋ ਇਹ ਸਾਡੀ ਐਨ.ਜੀ.ਓ. 2016 ਤੋਂ ਲਗਾਤਾਰ ਪੂਰੇ ਪੰਜਾਬ ਤੇ ਜੇ ਐਂਡ ਕੇ ਦੇ ਵਿੱਚ ਕੰਮ ਕਰ ਰਹੀ ਹੈ। ਤੋ ਲਗਾਤਾਰ ਇਹ ਕੈਂਪ, ਅੱਜ ਵੀ ਜਿਹੜਾ ਕੈਂਪ ਲੱਗਾ ਹੈ, ਇਹ ਓਮ ਪ੍ਰਕਾਸ਼ ਗੱਬਰ, ਸਾਬਕਾ ਡਿਪਟੀ ਮੇਅਰ ਅੰਮ੍ਰਿਤਸਰ ਦੀ ਬਦੌਲਤ ਤੇ ਡਾਕਟਰ ਮਨੂ ਅਰੋੜਾ ਹਸਪੀਟਲ ਦੀ ਬਦੌਲਤ ਲੱਗਾ ਹੈ। ਸਾਡੇ ਪ੍ਰਧਾਨ ਸ਼੍ਰੀ ਪ੍ਰਗਟ ਸਦਿਓੜਾ ਜੀ ਤੇ ਜਨਰਲ ਸਕੱਤਰ ਬਾਬਰ ਜੀ ਮੇਰੇ ਨਾਲ ਨੇ। ਤੋ ਇਹ ਬੜੀ ਹੱਡ ਭੰਨਵੀਂ ਮਿਹਨਤ ਕਰਕੇ ਇਹ ਸਾਰੇ ਕਰਦੇ ਨੇ। ਤੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਵੇਂ ਨਸ਼ਾ ਵੱਧ ਚੁੱਕਾ ਹੈ, ਤੋ ਨਸ਼ੇ ਨੂੰ ਤੋੜਨ ਵਾਸਤੇ ਅਸੀਂ ਇਹ ਹੈਲਥ ਕੈਂਪ ਲਾਉਂਦੇ ਹਾਂ ਤੇ ਨਾਲ ਲੋਕਾਂ ਨੂੰ ਸੁਚੇਤ ਕਰਦੇ ਹਾਂ ਕਿ ਨਸ਼ਿਆਂ ਤੋਂ ਰਹਿਤ ਹੋਵੋ ਤੇ ਆਪਣੀ ਸਿਹਤ ਵੱਲ ਖਿਆਲ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਓਕੇ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ ਰਜਿਸਟਰਡ ਵੱਲੋਂ ਇੱਕ ਜਨਰਲ ਮੈਡੀਕਲ ਕੈਂਪ ਮਨੂ ਅਰੋੜਾ ਹਸਪੀਟਲ ਛੇਹਰਟਾ ਵੱਲੋਂ ਲਗਾਇਆ ਗਿਆ ਹੈ, ਜਿਸ ਵਿੱਚ ਸਾਡੇ ਚੇਅਰਮੈਨ ਸਾਹਿਬ ਸ਼੍ਰੀ ਅਸ਼ੋਕ ਮਲਹੋਤਰਾ ਜੀ, ਡਿਪਟੀ ਸਾਬਕਾ ਮੇਅਰ ਅੰਮ੍ਰਿਤਸਰ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਤੇ ਹੋਰਨਾਂ ਸਾਡੀ ਟੀਮ ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਗਿਆ ਹੈ। ਅਸੀਂ ਬਹੁਤ ਸਾਰੇ ਕੈਂਪ ਆਰਗੇਨਾਈਜ਼ ਕਰਦੇ ਹਾਂ ਜੋ ਹੈਲਥ ਨਾਲ ਰਿਲੇਟਡ ਹੁੰਦੇ ਹਨ ਖਾਸ ਕਰਕੇ, ਤੇ ਅਸੀਂ ਇੱਦਾਂ ਦੀ ਸੇਵਾ ਨਿਭਾਉਂਦੇ ਰਹਾਂਗੇ ਹਮੇਸ਼ਾ। ਧੰਨਵਾਦ ਜੀ।
ਹਾਂਜੀ, ਅੱਛਾ ਜੀ, ਇਹ ਅੱਜ ਕੈਂਪ ਜਿਹੜਾ ਵਾ ਵਡਾਲੀ ਵਿਖੇ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ ਤੇ ਮਨੂ ਅਰੋੜਾ ਹਸਪੀਟਲ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਇਹਦੇ ਵਿੱਚ ਅੱਜ ਮੈਂ, ਡਾਕਟਰ ਰਿਸ਼ੀ ਅਰੋੜਾ ਤੇ ਡਾਕਟਰ ਰਚਿਤ, ਅਸੀਂ ਦੋਨਾਂ ਨੇ ਮਿਲ ਕੇ ਪੇਸ਼ੈਂਟਸ ਦੇਖੇ ਨੇ। ਤਕਰੀਬਨ 150 ਤੋਂ 200 ਪੇਸ਼ੈਂਟ ਅਸੀਂ ਦੇਖਿਆ। ਉਹਨਾਂ ਨੂੰ ਅਸੀਂ ਫ੍ਰੀ ਦਵਾਈਆਂ ਡਿਸਪੈਂਸ ਕੀਤੀਆਂ ਔਰ ਜੇ ਉਹਨਾਂ ਦੇ ਜੇ ਕਿਸੇ ਚੀਜ਼ ਦੀ ਲੋੜ ਸੀਗੀ ਉਹਨਾਂ ਨੂੰ, ਇਵਨ ਸਰਜਰੀ ਵਾਸਤੇ ਜਾਂ ਕਿਸੇ ਟੈਸਟ ਵਾਸਤੇ, ਤੇ ਉਸ ਦੇ ਵਿੱਚ ਵੀ ਉਹਨਾਂ ਦੀ ਹੈਲਪ ਕੀਤੀ ਗਈ ਹੈ।
ਹੋਰ ਇਸ ਤੋਂ ਇਲਾਵਾ ਕੀ?
ਅਸੀਂ ਉਹਨਾਂ ਦੇ ਫ੍ਰੀ ਟੈਸਟ ਕੀਤੇ ਨੇ ਅੱਜ, ਸ਼ੂਗਰ ਦੇ ਫ੍ਰੀ ਟੈਸਟ ਕੀਤੇ ਨੇ, ਰੂਟੀਨ ਚੈੱਕਅਪ ਸਾਰਾ ਕੀਤਾ ਔਰ ਜੋ ਉਹਨਾਂ ਨੂੰ ਬਣਦੀ ਮੈਡੀਕਲ ਸਹਾਇਤਾ ਸੀਗੀ ਉਹ ਦਿੱਤੀ।
ਫਿਰ ਕਿੰਨੇ
ਮੈਂ ਮਨੂ ਅਰੋੜਾ ਹਸਪੀਟਲ ਵੱਲੋਂ ਰੈਗੂਲਰ ਕੈਂਪ ਕਰਦਾ ਹੀ ਰਹਿੰਦਾ। ਅੱਜ ਜਿਹੜੀ ਆਰਗੇਨਾਈਜੇਸ਼ਨ ਦੇ ਨਾਲ ਪਹਿਲਾ ਕੈਂਪ ਹੈ ਸਾਡਾ।
ਤੇ ਜਿਵੇਂ ਕਿ ਮਰੀਜ਼ ਕਿਸੇ ਕੋਲ ਪੈਸੇ ਨਹੀਂ ਹੁੰਦੇ ਤੇ ਡਾਕਟਰ ਦੀ ਬਹੁਤ ਫੀਸ ਹੁੰਦੀ ਹੈ, ਉਹ ਆਪਣੇ ਆਪ ਨੂੰ ਚੈੱਕ
ਦੇਖੋ ਜੀ, ਇਹ ਗੱਲ ਦਾ ਜਿਹੜਾ ਮੁੱਦਾ ਹੈ ਬੜਾ ਵੱਡਾ ਹੈ। ਹਰ ਡਾਕਟਰ ਪੜ੍ਹ ਲਿਖ ਕੇ ਬੜੀ ਮਿਹਨਤ ਦੇ ਨਾਲ ਉਸ ਮੁਕਾਮ ਤੱਕ ਪਹੁੰਚਦਾ ਕਿ ਉਹ ਆਪਣੀ ਫੀਸ ਕਿਸੇ ਤਰ੍ਹਾਂ ਵੀ ਰੱਖ ਸਕਦਾ, ਪਰ ਮੈਂ ਰੂਟੀਨ ਦੇ ਵਿੱਚ ਆਪਣੀ ਜਿਹੜੀ ਫੀਸ ਉਹ 100 ਰੁਪਇਆ ਰੱਖੀ ਹੋਈ ਹੈ ਔਰ ਮਨੂ ਅਰੋੜਾ ਹਸਪੀਟਲ ਦੇ ਵਿੱਚ ਗਰੀਬ ਪੇਸ਼ੈਂਟ ਦੇ ਲਈ ਔਰ ਦੂਸਰੇ ਪੇਸ਼ੈਂਟ ਲਈ, ਸਾਰਿਆਂ ਲਈ ਜਿਹੜੀ ਹੈ ਜਿੰਨੀ ਉਹਨਾਂ ਦੀ ਸਹਾਇਤਾ ਕੀਤੀ ਜਾ ਸਕਦੀ ਹੈ, ਇਹੀ ਕਰਦੇ ਹਾਂ।
ਰਣਜੀਤ ਲੱਦੜ, ਲੁਧਿਆਣਾ ਸਾਈਂ ਲੋਕ ਚੈਰੀਟੇਬਲ ਟਰਸਟ ਵੱਲੋਂ ਅੱਜ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ, ਜਿਨ੍ਹਾਂ ਨੇ ਅੱਜ ਫ੍ਰੀ ਮੈਡੀਸਨ ਦਾ ਕੈਂਪ ਲਾਇਆ, ਵਿੱਚ ਸ਼ਾਮਲ ਹੋਇਆ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮਲਹੋਤਰਾ ਸਾਹਿਬ ਚੇਅਰਮੈਨ ਪ੍ਰਗਟ ਸਿੰਘ ਜੀ ਤੇ ਇਹਨਾਂ ਦੀ ਪੂਰੀ ਟੀਮ ਨੇ ਇਹ ਜਿਹੜਾ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ ਹੈ। ਗਰੀਬਾਂ ਤੇ ਲੋੜਵੰਦ ਬਿਮਾਰਾਂ ਦੀ ਸੇਵਾ ਜਿਹੜੀ ਸਭ ਤੋਂ ਉੱਤਮ ਸੇਵਾ ਹੈ। ਸੋ ਅੱਜ ਮੈਨੂੰ ਇੱਥੇ ਬਹੁਤ ਖੁਸ਼ੀ ਹੋਈ ਆ ਕੇ ਕਿ ਬਹੁਤ ਗਿਣਤੀ ਦੇ ਵਿੱਚ ਅੱਜ ਮਰੀਜ਼ਾਂ ਨੇ ਆ ਕੇ ਅਲੱਗ-ਅਲੱਗ ਬਿਮਾਰੀਆਂ ਦੀ ਜਿਹੜੀ ਮੈਡੀਸਨ ਪ੍ਰਾਪਤ ਕੀਤੀ ਹੈ। ਸੋ ਇਹਨਾਂ ਦਾ ਬੜਾ ਹੀ ਇਹ ਸ਼ਲਾਘਾਯੋਗ ਕਦਮ ਹੈ। ਪਰਮਾਤਮਾ ਕਰੇ ਇਹਨਾਂ ਨੂੰ ਹੋਰ ਵਾਹਿਗੁਰੂ ਬਲ ਬਖਸ਼ੇ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਇਹ ਵੱਧ ਚੜ੍ਹ ਕੇ ਇਹਨਾਂ ਲੋਕਾਂ ਦੀ, ਲੋੜਵੰਦ ਵਿਅਕਤੀਆਂ ਦੀ ਇਹ ਇਸੇ ਤਰ੍ਹਾਂ ਸੇਵਾ ਭਾਵਨਾ ਦੇ ਨਾਲ ਇਹ ਮਦਦ ਕਰਦੇ ਰਹਿਣ। ਬੜਾ ਅੱਛਾ ਉਪਰਾਲਾ। ਮੈਂ ਇਸ ਆਰਗੇਨਾਈਜੇਸ਼ਨ ਦਾ, ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ ਨੂੰ ਬਹੁਤ ਬਹੁਤ ਇਸ ਸਮੇਂ ਤੇ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬੜਾ ਸ਼ਲਾਘਾਯੋਗ ਕਦਮ ਇਹ ਮੈਡੀਸਨ ਦਾ ਫ੍ਰੀ ਕੈਂਪ ਲਾ ਕੇ ਕੀਤਾ ਹੈ। ਧੰਨਵਾਦ।
Chairman Ashok Malhotra, ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ, registered all India. ਮੈਂ ਰਣਜੀਤ ਸਿੰਘ ਜੀ ਲੱਦੜ, ਜਿਹੜੇ ਕਿ ਡਿਵੀਜ਼ਨਲ ਕਮਿਸ਼ਨਰ SR. Laddar Ludhiana ਦੇ ਛੋਟੇ ਭਾਈ ਸਾਹਿਬ ਨੇ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਜਿਹਦੇ ਵਾਸਤੇ ਲੱਦੜ ਸਾਹਿਬ ਚੰਡੀਗੜ੍ਹ ਚਲੇ ਗਏ ਤੇ ਰਣਜੀਤ ਸਿੰਘ ਲੱਦੜ ਜੀ ਨੇ ਸਾਡੇ ਨਾਲ ਹਾਜ਼ਰੀ ਭਰੀ ਆ। ਇਹਨਾਂ ਨੂੰ ਜੀ ਆਇਆਂ ਕਹਿੰਦਾ ਵਾਂ। ਬਹੁਤ ਬਹੁਤ ਧੰਨਵਾਦ ਲੱਦੜ ਸਾਹਿਬ ਤੁਹਾਡਾ ਇੱਥੇ ਅੰਮ੍ਰਿਤਸਰ ਆਉਣ ਤੇ। ਰੱਬ ਕਰੇ ਕਿ ਆਪਾਂ ਇਦਾਂ ਹੀ ਮਿਲਦੇ ਗਿਲਦੇ ਰਹੀਏ ਤੇ ਇਕੱਠੇ ਹੋ ਕੇ ਵਧੀਆ ਪੰਜਾਬ ਵਾਸਤੇ ਕੰਮ ਕਰੀਏ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਇੱਕ